ਅੱਜ ਸਾਊਥ ਹਲਕੇ ਦੇ ਵਾਰਡ ਨੰਬਰ ਚੌਂਤੀ ਦੇ ਵਿੱਚ ਅਸੀਂ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਔਰ ਲੋਕਾਂ 'ਚ ਬੜਾ ਭਾਰੀ ਉਤਸ਼ਾਹ ਹੈ। ਸਾਡੇ ਦੇਸ਼ ਦੇ ਪ੍ਰਤੀ ਲੋਕਾਂ ਦਾ ਜਾਗਰੂਕ ਪਿਆਰ ਔਰ ਦੇਸ਼ ਦੇ ਪ੍ਰਤੀ ਸਾਨੂੰ ਇੱਕੋ ਗੱਲ ਦੀ ਬਹੁਤ ਖੁਸ਼ੀ ਹੈ ਸੀ, ਸਾਡੇ ਹਿੰਦੁਸਤਾਨ ਕੋਲ ਮਜ਼ਬੂਤ ਪ੍ਰਧਾਨ ਮੰਤਰੀ ਹੈ ਔਰ ਜਿਨ੍ਹਾਂ ਨੇ ਕਦੇ ਵੀ ਦੇਸ਼ ਦੇ ਪਿੱਛੇ ਆਪਦਾ ਕੋਈ ਵੀ ਸਮਝੌਤਾ ਇਹੋ ਜਿਹਾ ਨਹੀਂ ਕੀਤਾ ਜਿਹਦੇ ਨਾਲ ਦੇਸ਼ ਦਾ ਨੁਕਸਾਨ ਹੋਵੇ। ਅੱਜ ਉਨਾਸੀਵੇਂ ਆਜ਼ਾਦੀ ਦਿਵਸ ਤੇ ਮੈਂ ਦੇਸ਼ ਵਾਸੀਆਂ ਨੂੰ, ਵਿਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹਿੰਦੁਸਤਾਨੀਆਂ ਨੂੰ ਦੇਸ਼ ਦੀ ਆਜ਼ਾਦੀ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਭੈਣਾਂ ਭਰਾਵਾਂ ਨੂੰ ਔਰ ਗੁਰੂ ਮਹਾਰਾਜ ਦੇ ਅੱਗੇ, ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਸਾਡਾ ਦੇਸ਼ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ ਔਰ ਸਾਡੇ ਦੇਸ਼ ਦਾ ਝੰਡਾ ਹਮੇਸ਼ਾ ਬੁਲੰਦ ਰਵੇ।
ਲੋਕਾਂ ਦੀ ਮੁਸ਼ਕਲਾਂ ਸੁਣੀਆਂ ਗਈਆਂ, ਲੋਕੀ ਪਰੇਸ਼ਾਨ ਹੈ ਇੱਥੇ ਕੌਂਸਲਰ ਤੋਂ।
ਅੱਠ ਅੱਠ ਮਹੀਨੇ ਹੋ ਗਏ ਜੀ, ਕਾਉਂਸਲਰ ਆਉਂਦੇ ਹੀ ਨਹੀਂ। ਪਹਿਲਾਂ ਕਹਿੰਦੇ ਸੀ ਦਿਨ ਰਾਤ ਸੇਵਾ ਕਰਾਂਗੇ। ਸੀਵਰੇਜਾਂ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜਿਆ ਹੋਇਆ, ਪਾਣੀ ਵਾਲਾ ਪੀਣੀ ਪਾਣੀ ਵਾਲਾ ਪਾਣੀ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਔਰ ਤੇਤੀ ਫੁੱਟਾ ਰੋਡ ਜਿਹੜੀ ਡੇਢ ਲੱਖ ਲੋਕਾਂ ਨੂੰ ਜੋੜਦੀ ਆ, ਉਹ ਬੰਦ ਪਈ ਆ। ਸਕੂਲ ਦੇ ਸਾਹਮਣੇ, ਸਰਕਾਰੀ ਸਕੂਲ ਦੇ ਨਾਲ ਟੋਏ ਪਏ ਨੇ, ਪਰ ਲੋਕਾਂ ਦੀ ਇਹ ਸਮੱਸਿਆ ਸੋਮਵਾਰ ਤੋਂ ਬਾਅਦ ਮੈਂ ਘਰ ਘਰ ਜਾ ਕੇ ਹੱਲ ਕਰਾਵਾਂਗੇ।
ਮੈਂ- ਮੇਰਾ ਨਾਮ ਨਰਿੰਦਰ ਸਿੰਘ ਬਿੱਲੂ ਜੀ, ਡਾਬਾ ਰੋਡ ਤੋਂ ਸ਼ਾਪ ਐਸੋਸੀਏਸ਼ਨ ਦਾ ਪ੍ਰਧਾਨ। ਅੱਜ ਅਸੀਂ ਪੰਦਰਾਂ ਅਗਸਤ ਦੇ ਸ- ਸੰਬੰਧ ਦੇ ਵਿੱਚ ਜਸਪਾਲ ਸਿੰਘ ਗਿਆਸਪੁਰਾ ਦੇ ਨਾਲ ਗਗਨ ਨਗਰ ਚ ਆਏ ਹਾਂ। ਇਹ ਲੋਕਾਂ ਨੇ ਹੁਣ ਪਛਤਾ ਰਹੇ ਆ ਕਿ ਪਹਿਲਾਂ ਅਸੀਂ ਜਿਹੜੀ ਗਲਤੀ ਕੀਤੀ ਸੀ, ਜਸਪਾਲ ਜੀ ਤੋਂ ਮਾਫੀ ਮੰਗੇ ਬਈ ਅਸੀਂ ਅੱਗੇ ਵਾਸਤੇ ਇਹੋ ਜਿਹੀ ਗਲਤੀ ਨਹੀਂ ਕਰਾਂਗੇ। ਬੰਦਾ ਕੌਂਸਲਰ ਦਾ ਤੇ ਪ੍ਰਧਾਨ, ਸਰਪੰਚ ਅਸੀਂ ਆਪਣਾ ਮਨਮਰਜ਼ੀ ਦਾ ਚੁਣਿਆ। ਅੱਗੇ ਵਾਸਤੇ ਅਸੀਂ ਬੰਦਾ ਦੇਖ ਕੇ ਵੋਟ ਦਾ ਇਸਤੇਮਾਲ ਬੰਦੇ ਨੂੰ ਕਰਾਂਗੇ, ਕਿਸੇ ਪਾਰਟੀ ਵਾਈਜ਼ ਨੂੰ। ਠੀਕ ਹੈ।